ਪਿਆਰੇ ਦੋਸਤੋ, ਆਸ ਕਰਦਾ ਹਾਂ ਕਿ ਤੁਸੀਂ ਪੂਰੀ ਤਰ੍ਹਾਂ ਤੰਦਰੁਸਤ ਹੋਵੋਗੇ। ਨਵਾਂ ਵਰ੍ਹਾ 2027 ਸਾਡੀ ਜ਼ਿੰਦਗੀ ਦੀ ਦਹਿਲੀਜ਼ ਤੇ ਦਸਤਕ ਦੇ ਰਿਹਾ ਹੈ ਤੇ 2026 ਸਾਲ ਆਪਣੇ ਪਿੱਛੇ ਕੌੜੀਆਂ ਮਿੱਠੀਆਂ ਯਾਦਾਂ ਛੱਡ ਕੇ ਸਾਨੂੰ ਅਲਵਿਦਾ ਕਹਿ ਰਿਹਾ ਹੈ। ਜੇ ਵੇਖਿਆ ਜਾਏ ਤਾਂ 2026 ਦਾ ਸਾਲ ਰਾਸ਼ਟਰੀ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਕੋਈ ਜ਼ਿਆਦਾ ਸੁਖਾਵੀਆਂ ਯਾਦਾਂ ਨਹੀਂ ਛੱਡ ਕੇ ਗਿਆ। ਜੇ ਪੰਜਾਬ ਵੱਲ ਝਾਤ ਮਾਰਦੇ ਹਾਂ ਤਾਂ ਸਾਡੇ ਪ੍ਰਾਂਤ ਵਿੱਚ ਵੀ ਨਸ਼ਾਖੋਰੀ, ਬੇਰੁਜ਼ਗਾਰੀ, ਕਿਸਾਨੀ ਸੰਕਟ ਤੇ ਗੈਂਗਸਟਰਵਾਦ ਭਾਰੂ ਰਿਹਾ ਹੈ। ਗੈਂਗਸਟਰਵਾਦ ਕਾਰਨ ਗ੍ਰਨੇਡ ਹਮਲੇ, ਬੰਬਾਂ ਦੇ ਹਮਲੇ, ਫਿਰੌਤੀ ਲਈ ਧਮਕੀਆਂ ਤੇ ਫਿਰ ਗੋਲੀਆਂ ਦੀ ਵਾਛੜ, ਇਹ ਸਭ ਕੁਝ ਅਸੀਂ ਸੁਣਦੇ ਰਹੇ ਹਾਂ। ਦਰਅਸਲ ਇਹ ਸਭ ਕੁਝ ਕਾਰਨ ਖੌਫ ਦੀਆਂ ਦੀਵਾਰਾਂ ਵੀ ਖੜ੍ਹੀਆਂ ਹੋਈਆਂ ਨੇ ਤੇ ਸਥਿਤੀ ਇਸ ਤਰੀਕੇ ਦੀ ਬਣੀ ਹੋਈ ਕਿ घर से जो शख्स भी निकले, घर से जो शख्स भी निकले, वो संभल कर निकले, जाने किस मोड़ पे किस हाथ में खंजर निकले। ਦੁਆ ਹੈ ਕਿ 2027 ਦਾ ਵਰ੍ਹਾ ਖਾਸ ਤੌਰ ਤੇ ਸਾਡੇ ਪ੍ਰਾਂਤ ਲਈ ਖੁਸ਼ਹਾਲੀ ਦਾ ਸੁਨੇਹਾ ਲੈ ਕੇ ਆਵੇ, ਭਾਈਚਾਰਕ ਤੰਦਾਂ ਮਜ਼ਬੂਤ ਹੋਣ ਤੇ ਸਮਾਜਿਕ ਬੁਰਾਈਆਂ ਨੇ ਜਿਹੜੀਆਂ, ਉਹਨਾਂ ਦਾ ਵੀ ਖਾਤਮਾ ਹੋਵੇ। ਤੁਹਾਡੇ ਸਾਰਿਆਂ ਲਈ ਮੇਰੀ ਦਿਲੋਂ ਕਾਮਨਾ ਕਿ ਇਹ ਆਉਣ ਵਾਲਾ ਵਰ੍ਹਾ 2027 ਤੁਹਾਡੇ ਸਾਰਿਆਂ ਲਈ ਵੀ ਖੁਸ਼ੀਆਂ ਖੇੜੇ ਲੈ ਕੇ ਆਵੇ। ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਰਹਿਣ, ਆਪਸ ਵਿੱਚ ਏਕਾ ਬਣਿਆ ਰਹੇ ਤੇ ਤੁਹਾਡੇ ਸੁਪਨੇ ਜੋ ਤੁਸੀਂ ਪਰਿਵਾਰ ਪ੍ਰਤੀ ਸਿਰਜੇ ਨੇ, ਜੋ ਤੁਸੀਂ ਸਮਾਜ ਪ੍ਰਤੀ ਸਿਰਜੇ ਨੇ, ਜੋ ਤੁਸੀਂ ਆਪਣੇ ਸਕੇ ਸੰਬੰਧੀਆਂ ਪ੍ਰਤੀ ਸਿਰਜੇ ਨੇ, ਉਹ ਪੂਰੇ ਹੋਣ।
ਤੇ ਖਾਸ ਤੌਰ ਤੇ ਮੈਂ ਇਹ ਵੀ ਕਹਾਂਗਾ ਕਿ ਜਿਹੜੀ ਤੁਹਾਡੀ ਦੋਸਤੀ ਦੀ ਗੰਢ ਹੈ, ਉਹ ਹੋਰ ਪੀਡੀ ਹੋਵੇ, ਕੋਈ ਅਜਿਹੀ ਕੁਲੱਛਣੀ ਘੜੀ ਨਾ ਆਵੇ ਜਿਸ ਨਾਲ ਤੁਹਾਡੀ ਦੋਸਤੀ ਨੂੰ ਗ੍ਰਹਿਣ ਲੱਗ ਜਾਵੇ। ਸ਼ੁਭ ਕਾਮਨਾਵਾਂ ਦਿੰਦਾ ਹੋਇਆ ਇਸੇ ਨਵੇਂ ਵਰ੍ਹੇ ਨੂੰ ਸਮਰਪਿਤ ਲੇਖਾ ਜੋਖਾ ਕਰਦੀ ਨਜ਼ਮ ਤੁਹਾਡੇ ਲਈ ਹਾਜ਼ਰ ਹੈ। ਨਜ਼ਮ ਹੈ, ਨਵੇਂ ਵਰ੍ਹੇ ਦੀ ਕਰਾਂਗੇ ਬਾਤ। ਨਵੇਂ ਵਰ੍ਹੇ ਦੀ ਕਰਾਂਗੇ ਬਾਤ, ਬੀਤੇ ਸਾਲ ਤੇ ਮਾਰੋ ਝਾਤ। ਨਵੇਂ ਵਰ੍ਹੇ ਦੀ ਕਰਾਂਗੇ ਬਾਤ, ਬੀਤੇ ਸਾਲ ਤੇ ਮਾਰੋ ਝਾਤ। ਕਿਸ ਕਿਸ ਦੀ ਅਸੀਂ ਨਿੰਦਿਆ ਕੀਤੀ, ਕਿਸ ਕਿਸ ਦੀ ਅਸੀਂ ਨਿੰਦਿਆ ਕੀਤੀ, ਕਿਸ ਤੋਂ ਬਹਿ ਕੇ ਮੁਫ਼ਤ ਦੀ ਪੀਤੀ। ਕਿਸ ਕਿਸ ਦੀ ਅਸੀਂ ਨਿੰਦਿਆ ਕੀਤੀ, ਕਿਸ ਤੋਂ ਬਹਿ ਕੇ ਮੁਫ਼ਤ ਦੀ ਪੀਤੀ। ਕਿਸ ਕਿਸ ਦਾ ਦਿਲ ਅਸੀਂ ਦੁਖਾਇਆ, ਕਿਸ ਕਿਸ ਦਾ ਦਿਲ ਅਸੀਂ ਦੁਖਾਇਆ, ਕਿਸ ਦੀ ਝੋਲੀ ਗੁੱਸਾ ਪਾਇਆ, ਕਿਸ ਦੀ ਝੋਲੀ ਗੁੱਸਾ ਪਾਇਆ, ਕਿਹਦੀ ਬੇੜੀ ਵੱਟੇ ਪਾਏ, ਕਿਸ ਕਿਸ ਨੂੰ ਨੁਕਸਾਨ ਪਹੁੰਚਾਏ। ਆਪਣਿਆਂ ਨੂੰ ਕਦ ਸਮਝਿਆ ਕੋਈ, ਆਪਣਿਆਂ ਨੂੰ ਕਦ ਸਮਝਿਆ ਕੋਈ, ਜ਼ਮੀਰ ਦਾਗੀ ਕਿੰਨੀ ਵਾਰ ਹੋਈ। 31/12 ਨੂੰ ਕਰੋ ਵਿਚਾਰ, ਲਾਹੋ ਆਪਣੇ ਮਨ ਤੋਂ ਭਾਰ। ਹੁਣ ਨਾ ਕਿਸੇ ਨੂੰ ਠਿੱਬੀ ਮਾਰੋ, ਕੰਡਿਆਂ ਦੀ ਥਾਂ ਫੁੱਲ ਖਿਲਾਰੋ, ਕੰਡਿਆਂ ਦੀ ਥਾਂ ਫੁੱਲ ਖਿਲਾਰੋ। ਬਹੁਤ ਬਹੁਤ ਧੰਨਵਾਦ। ਪਿਆਰੇ ਦੋਸਤੋ, ਆਸ ਕਰਦਾ ਹਾਂ ਕਿ ਤੁਸੀਂ ਪੂਰੀ ਤਰ੍ਹਾਂ ਤੰਦਰੁਸਤ ਹੋਵੋਗੇ। ਨਵਾਂ ਵਰ੍ਹਾ 2027 ਸਾਡੀ ਜ਼ਿੰਦਗੀ ਦੀ ਦਹਿਲੀਜ਼ ਤੇ ਦਸਤਕ ਦੇ ਰਿਹਾ ਹੈ ਤੇ 2026 ਸਾਲ ਆਪਣੇ ਪਿੱਛੇ ਕੌੜੀਆਂ ਮਿੱਠੀਆਂ ਯਾਦਾਂ ਛੱਡ ਕੇ ਸਾਨੂੰ ਅਲਵਿਦਾ ਕਹਿ ਰਿਹਾ ਹੈ। ਜੇ ਵੇਖਿਆ ਜਾਏ ਤਾਂ 2026 ਦਾ ਸਾਲ ਰਾਸ਼ਟਰੀ ਪੱਧਰ ਤੇ, ਅੰਤਰਰਾਸ਼ਟਰੀ ਪੱਧਰ ਤੇ ਕੋਈ ਜ਼ਿਆਦਾ ਸੁਖਾਵੀਆਂ ਯਾਦਾਂ ਨਹੀਂ ਛੱਡ ਕੇ ਗਿਆ।
ਜੇ ਪੰਜਾਬ ਵੱਲ ਝਾਤ ਮਾਰਦੇ ਹਾਂ ਤਾਂ ਸਾਡੇ ਪ੍ਰਾਂਤ ਵਿੱਚ ਵੀ ਨਸ਼ਾਖੋਰੀ, ਬੇਰੁਜ਼ਗਾਰੀ, ਕਿਸਾਨੀ ਸੰਕਟ ਤੇ ਗੈਂਗਸਟਰਵਾਦ ਭਾਰੂ ਰਿਹਾ ਹੈ। ਗੈਂਗਸਟਰਵਾਦ ਕਾਰਨ ਗ੍ਰਨੇਡ ਹਮਲੇ, ਬੰਬਾਂ ਦੇ ਹਮਲੇ, ਫਿਰੌਤੀ ਲਈ ਧਮਕੀਆਂ ਤੇ ਫਿਰ ਗੋਲੀਆਂ ਦੀ ਵਾਛੜ, ਇਹ ਸਭ ਕੁਝ ਅਸੀਂ ਸੁਣਦੇ ਰਹੇ ਹਾਂ। ਦਰਅਸਲ ਇਹ ਸਭ ਕੁਝ ਕਾਰਨ ਖੌਫ ਦੀਆਂ ਦੀਵਾਰਾਂ ਵੀ ਖੜ੍ਹੀਆਂ ਹੋਈਆਂ ਨੇ ਤੇ ਸਥਿਤੀ ਇਸ ਤਰੀਕੇ ਦੀ ਬਣੀ ਹੋਈ ਕਿ घर से जो शख्स भी निकले, घर से जो शख्स भी निकले, वो संभल कर निकले, जाने किस मोड़ पे किस हाथ में खंजर निकले। ਦੁਆ ਹੈ ਕਿ 2027 ਦਾ ਵਰ੍ਹਾ ਖਾਸ ਤੌਰ ਤੇ ਸਾਡੇ ਪ੍ਰਾਂਤ ਲਈ ਖੁਸ਼ਹਾਲੀ ਦਾ ਸੁਨੇਹਾ ਲੈ ਕੇ ਆਵੇ, ਭਾਈਚਾਰਕ ਤੰਦਾਂ ਮਜ਼ਬੂਤ ਹੋਣ ਤੇ ਸਮਾਜਿਕ ਬੁਰਾਈਆਂ ਨੇ ਜਿਹੜੀਆਂ, ਉਹਨਾਂ ਦਾ ਵੀ ਖਾਤਮਾ ਹੋਵੇ। ਤੁਹਾਡੇ ਸਾਰਿਆਂ ਲਈ ਮੇਰੀ ਦਿਲੋਂ ਕਾਮਨਾ ਕਿ ਇਹ ਆਉਣ ਵਾਲਾ ਵਰ੍ਹਾ 2027 ਤੁਹਾਡੇ ਸਾਰਿਆਂ ਲਈ ਵੀ ਖੁਸ਼ੀਆਂ ਖੇੜੇ ਲੈ ਕੇ ਆਵੇ। ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਰਹਿਣ, ਆਪਸ ਵਿੱਚ ਏਕਾ ਬਣਿਆ ਰਹੇ ਤੇ ਤੁਹਾਡੇ ਸੁਪਨੇ ਜੋ ਤੁਸੀਂ ਪਰਿਵਾਰ ਪ੍ਰਤੀ ਸਿਰਜੇ ਨੇ, ਜੋ ਤੁਸੀਂ ਸਮਾਜ ਪ੍ਰਤੀ ਸਿਰਜੇ ਨੇ, ਜੋ ਤੁਸੀਂ ਆਪਣੇ ਸਕੇ ਸੰਬੰਧੀਆਂ ਪ੍ਰਤੀ ਸਿਰਜੇ ਨੇ, ਉਹ ਪੂਰੇ ਹੋਣ। ਤੇ ਖਾਸ ਤੌਰ ਤੇ ਮੈਂ ਇਹ ਵੀ ਕਹਾਂਗਾ ਕਿ ਜਿਹੜੀ ਤੁਹਾਡੀ ਦੋਸਤੀ ਦੀ ਗੰਢ ਹੈ, ਉਹ ਹੋਰ ਪੀਡੀ ਹੋਵੇ, ਕੋਈ ਅਜਿਹੀ ਕੁਲੱਛਣੀ ਘੜੀ ਨਾ ਆਵੇ ਜਿਸ ਨਾਲ ਤੁਹਾਡੀ ਦੋਸਤੀ ਨੂੰ ਗ੍ਰਹਿਣ ਲੱਗ ਜਾਵੇ। ਸ਼ੁਭ ਕਾਮਨਾਵਾਂ ਦਿੰਦਾ ਹੋਇਆ ਇਸੇ ਨਵੇਂ ਵਰ੍ਹੇ ਨੂੰ ਸਮਰਪਿਤ ਲੇਖਾ ਜੋਖਾ ਕਰਦੀ ਨਜ਼ਮ ਤੁਹਾਡੇ ਲਈ ਹਾਜ਼ਰ ਹੈ। ਨਜ਼ਮ ਹੈ, ਨਵੇਂ ਵਰ੍ਹੇ ਦੀ ਕਰਾਂਗੇ ਬਾਤ। ਨਵੇਂ ਵਰ੍ਹੇ ਦੀ ਕਰਾਂਗੇ ਬਾਤ, ਬੀਤੇ ਸਾਲ ਤੇ ਮਾਰੋ ਝਾਤ। ਨਵੇਂ ਵਰ੍ਹੇ ਦੀ ਕਰਾਂਗੇ ਬਾਤ, ਬੀਤੇ ਸਾਲ ਤੇ ਮਾਰੋ ਝਾਤ। ਕਿਸ ਕਿਸ ਦੀ ਅਸੀਂ ਨਿੰਦਿਆ ਕੀਤੀ, ਕਿਸ ਕਿਸ ਦੀ ਅਸੀਂ ਨਿੰਦਿਆ ਕੀਤੀ, ਕਿਸ ਤੋਂ ਬਹਿ ਕੇ ਮੁਫ਼ਤ ਦੀ ਪੀਤੀ। ਕਿਸ ਕਿਸ ਦੀ ਅਸੀਂ ਨਿੰਦਿਆ ਕੀਤੀ, ਕਿਸ ਤੋਂ ਬਹਿ ਕੇ ਮੁਫ਼ਤ ਦੀ ਪੀਤੀ, ਕਿਸ ਕਿਸ ਦਾ ਦਿਲ ਅਸੀਂ ਦੁਖਾਇਆ, ਕਿਸ ਕਿਸ ਦਾ ਦਿਲ ਅਸੀਂ ਦੁਖਾਇਆ, ਕਿਸ ਦੀ ਝੋਲੀ ਗੁੱਸਾ ਪਾਇਆ, ਕਿਸ ਦੀ ਝੋਲੀ ਗੁੱਸਾ ਪਾਇਆ, ਕਿਹਦੀ ਬੇੜੀ ਵੱਟੇ ਪਾਏ, ਕਿਸ ਕਿਸ ਨੂੰ ਨੁਕਸਾਨ ਪਹੁੰਚਾਏ। ਆਪਣਿਆਂ ਨੂੰ ਕਦ ਸਮਝਿਆ ਕੋਈ, ਆਪਣਿਆਂ ਨੂੰ ਕਦ ਸਮਝਿਆ ਕੋਈ, ਜ਼ਮੀਰ ਦਾਗੀ ਕਿੰਨੀ ਵਾਰ ਹੋਈ। 31/12 ਨੂੰ ਕਰੋ ਵਿਚਾਰ, ਲਾਹੋ ਆਪਣੇ ਮਨ ਤੋਂ ਭਾਰ। ਹੁਣ ਨਾ ਕਿਸੇ ਨੂੰ ਠਿੱਬੀ ਮਾਰੋ, ਕੰਡਿਆਂ ਦੀ ਥਾਂ ਫੁੱਲ ਖਿਲਾਰੋ, ਕੰਡਿਆਂ ਦੀ ਥਾਂ ਫੁੱਲ ਖਿਲਾਰੋ। ਬਹੁਤ ਬਹੁਤ ਧੰਨਵਾਦ।